ਹੈਲੋ एवਰੀਵਨ, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਦਿਨ ਹੈਗਾ ਜੀ ਇਹ ਸੈਟਰਡੇ ਦਾ ਤੇ ਟਾਈਮ ਇੱਥੇ ਹੈਗਾ ਜੀ 1:30 ਵਜੇ ਦਾ। ਤੇ ਤੁਸੀਂ ਕਹੋਗੇ ਕਿ 1:30 ਵਜੇ ਭੈਣ ਕੱਪੜੇ ਧੋ ਰਹੀ ਆ। ਤੇ ਪਹਿਲਾਂ ਮੇਰਾ ਸੀਗਾ ਕਿ ਮੈਂ ਨਹੀਂ ਧੋਵਾਂਗੀ ਕਿਉਂਕਿ ਮੈਨੂੰ ਹੋਇਆ ਸੀ ਫੀਵਰ ਤੇ ਮੇਰਾ ਮਨ ਨਹੀਂ ਸੀਗਾ। ਤੇ ਅੱਜ ਮੈਂ ਲਾਈਵ ਵੀ ਆਈ ਸੀਗੀ ਤੇ ਕੰਮ ਨਾ ਸਾਰੇ ਉਲਝੀ ਜਾ ਰਹੇ ਬਹੁਤ ਜ਼ਿਆਦਾ ਨਾ। ਤੇ 1:30 ਵੱਜ ਗਿਆ ਸੀ ਇੱਥੇ, ਤੇ ਇੱਥੇ ਮੈਂ ਲੱਗ ਗਈ ਸੀਗੀ ਕੱਪੜੇ ਧੋਣ। ਤੇ ਵਰਿਆਮ ਦੀਆਂ ਸੀ ਯੂਨੀਫਾਰਮ। ਵੈਸੇ ਤਾਂ ਮੈਂ ਸੰਡੇ ਨੂੰ ਮੈਂ ਕਿਹਾ ਚੱਲ ਸਵੇਰੇ ਲਾ ਲੈਂਦੇ ਪਹਿਲਾਂ ਮਸ਼ੀਨ, ਫਿਰ ਮੈਂ ਸੋਚਿਆ ਚਲੋ ਸੰਡੇ ਨੂੰ ਫ੍ਰੀ ਰਵਾਂਗੇ ਤੇ ਅੱਜ ਹੀ ਸਾਰਾ ਕੰਮ ਕਰ ਲੈਂਦੇ ਹਾਂ, ਤੇ ਜਿਹੜੇ ਫਿਰ ਸੰਡੇ ਦੇ ਹੋਣਗੇ ਉਹ ਮੰਡੇ ਨੂੰ ਕਰ ਲਾਂਗੇ। ਤੇ ਉਹੀ ਹੋ ਗਿਆ ਕਿ ਕੰਮ ਜਿਹੜੇ ਸਾਰੇ ਲੇਟ ਲੇਟ ਹੋਈ ਜਾ ਰਹੇ ਨੇ। ਤੇ ਇੱਥੇ ਜੀ ਮੈਂ ਸਬਜ਼ੀ ਵਗੈਰਾ ਬਣਾ ਲਈ ਸੀਗੀ। ਮੈਂ ਬਣਾਈ ਸੀ ਅੱਜ ਬੰਦ ਗੋਭੀ ਤੇ ਮਿਕਸ ਵੈਜ ਸੀਗੀ, ਬੰਦ ਗੋਭੀ, ਮਟਰ ਔਰ ਆਲੂ, ਤੇ ਨਾਲ ਸ਼ਿਮਲਾ ਮਿਰਚ ਯੈਲੋ ਵਾਲੀ ਪਾਈ ਸੀਗੀ ਤੇ ਫਰੋਜ਼ਨ ਮਟਰ ਸੀਗੇ, ਉਹਨਾਂ ਦੀ ਸਬਜ਼ੀ ਬਣਾ ਲਈ ਸੀ। ਰੋਟੀ ਅਸੀਂ ਦੁਪਹਿਰ ਦੀ ਖਾ ਲਈ ਸੀ, ਬਰਤਨ ਵਗੈਰਾ ਸਾਫ਼ ਕਰ ਲਏ ਸੀ। ਤੇ ਅੱਜ ਮੇਰੀ ਸਫਾਈ ਵੀ ਸਾਰੀ ਲੇਟ ਲੇਟ ਹੋ ਰਿਹਾ ਸੀਗਾ ਕੰਮ, ਕਿਉਂਕਿ ਮੈਂ ਸਾਰੀਆਂ ਅੱਜ ਚਾਦਰਾਂ ਵਗੈਰਾ ਵੀ ਬੈੱਡ ਸ਼ੀਟਾਂ ਚੇਂਜ ਕੀਤੀਆਂ ਕਿ ਵੂਲਣ ਵਿਛਾਈਆਂ ਹੋਈਆਂ ਨੇ ਇੱਧਰ ਵੀ ਇਸ ਰੂਮ ਵਿੱਚ ਵੀ, ਤੇ ਬਾਕੀ ਹੋਰ ਵੀ ਜਿਹੜੀਆਂ ਅਸੀਂ ਕੱਢ ਕੇ ਰੱਖੀਆਂ, ਮੈਂ ਕਿਹਾ ਅਲਮੀਰਾ 'ਚ ਰੱਖ ਦਿੰਦੇ ਨੇ। ਤੇ ਇੱਥੇ ਨਾ ਮੇਰਾ ਕਾਊਂਟਰ ਹੈ ਕਟਿੰਗ ਵਾਲਾ, ਉਹ ਜਿਹੜਾ ਸਮਾਨ ਵੀ ਲਿਆਉਂਦੇ ਨਾ ਇਹਦੇ ਉੱਤੇ ਹੀ ਰੱਖ ਦਿੰਦੇ ਨੇ। ਤੇ ਇੱਥੇ ਮੈਂ ਹਸਬੈਂਡ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਸਾਰਾ ਜਿਹੜਾ ਵੀ ਸਮਾਨ ਹੁੰਦਾ ਮੇਰਾ ਇੱਥੇ ਟੇਬਲ 'ਤੇ ਰੱਖ ਦਿੰਦੇ ਹੋ ਤੇ ਇੱਥੇ ਨਾ ਰੱਖਿਆ ਕਰੋ। ਤੇ ਹੱਸ ਰਹੇ ਸੀਗੇ। ਤੇ ਨਾਲ ਨਾਲ ਮੈਂ ਡਸਟਿੰਗ ਕਰ ਰਹੀ ਸੀਗੀ। ਤੇ ਮੈਨੂੰ ਅੱਜ ਡਸਟਿੰਗ, ਵੈਸੇ ਤਾਂ ਮੈਂ ਰੋਜ਼ ਹੀ ਡਸਟਿੰਗ ਕਰਦੀ ਹਾਂ, ਪਰ ਮੈਂ ਕੱਲ੍ਹ ਸ਼ੁੱਕਰਵਾਰ ਨੂੰ ਡਸਟਿੰਗ ਨਹੀਂ ਸੀ ਕੀਤੀ ਤੇ ਥੋੜ੍ਹੀ ਕੀਤੀ ਸੀ। ਤੇ ਅੱਜ ਫਿਰ ਮੈਨੂੰ ਲੱਗਾ ਕਿ ਮੈਨੂੰ ਇੱਦਾਂ ਹੋ ਰਿਹਾ ਸੀ ਜਿਵੇਂ ਗੰਦਾ ਗੰਦਾ ਜਿਹਾ, ਪਤਾ ਨਹੀਂ ਕਿਉਂਕਿ ਮੈਨੂੰ ਆਦਤ ਆ। ਮੈਂ ਤੇ ਇੱਕ ਦਿਨ ਮੈਨੂੰ ਕੱਲ੍ਹ ਫੀਵਰ ਸੀ ਤੇ ਮੈਂ ਕੋਈ ਜ਼ਿਆਦਾ ਕੰਮ ਨਹੀਂ ਕੀਤਾ, ਕਿਉਂਕਿ ਹਰ ਦਿਨ ਇੱਕੋ ਜਿਹੀ ਐਨਰਜੀ ਨਹੀਂ ਰਹਿੰਦੀ। ਤੇ ਅੱਜ ਫਿਰ ਮੈਂ ਇੱਥੇ ਹੁਣ ਮੈਂ ਸਾਰੀ ਡਸਟਿੰਗ ਵਗੈਰਾ ਕਰਕੇ ਤੇ ਦਰਵਾਜ਼ੇ ਵਗੈਰਾ ਮੇਰੇ ਰਹਿ ਗਏ ਸੀਗੇ ਤੇ ਟਾਈਮ ਇੱਥੇ ਹੋ ਗਿਆ। ਨਾਲ ਨਾਲ ਮੈਂ ਕੱਪੜੇ ਧੋ ਰਹੀ ਸੀ, ਨਾਲ ਨਾਲ ਮੈਂ ਡਸਟਿੰਗ ਕਰ ਰਹੀ ਸੀ, ਨਾਲ ਇੱਕ ਮੇਰੀ ਲੱਤ ਬਾਹਰ ਸੀ, ਇੱਕ ਅੰਦਰ ਸੀ। ਸਾਰੇ ਮੈਟਾਂ ਵਗੈਰਾ ਨੂੰ ਸਾਰਿਆਂ ਨੂੰ ਝਾੜ ਕੇ ਮੈਂ ਕਿਹਾ ਝਾੜੂ ਪੋਚਾ ਲਗਾ ਦੂੰਗੀ ਕਿ ਰੀਤਾ ਗਈ ਹੋਈ ਹੈ ਤੇ ਮੈਨੂੰ ਹੁਣ ਝਾੜੂ ਪੋਚਾ ਵੀ ਜਿਹੜਾ ਆਪ ਹੀ ਕਰਨਾ ਪੈ ਰਿਹਾ। ਤੇ ਇੱਥੇ ਮੈਂ ਨਾਲ ਨਾਲ ਹੁਣ ਬਾਹਰ ਆ ਗਈ ਸੀ। ਇੱਕ ਮੈਂ ਜਿਹੜਾ ਸੀ ਕੱਢ ਲਏ ਸੀ ਕੱਪੜੇ ਤੇ ਉਹ ਮੈਂ ਸਪਿਨਰ 'ਚ ਪਾਏ ਸੀ, ਤੇ ਦੂਸਰਾ ਜਿਹੜਾ ਸੀਗਾ ਉਹ ਮੈਂ ਕੱਢ ਰਹੀ ਸੀਗੀ। ਤੇ ਕੱਪੜੇ ਥੋੜ੍ਹੇ ਰਹਿ ਗਏ ਸੀਗੇ ਵੈਸੇ, ਇੱਕ ਲੋਡ ਕੱਢ ਲਿਆ ਸੀ ਤੇ ਇੱਕ ਰਹਿ ਗਿਆ ਸੀਗਾ। ਤੇ ਮੈਂ ਕਿਹਾ ਚਲੋ ਕੱਪੜੇ ਇਹ ਨਾ ਬਹੁਤ ਕੱਪੜੇ ਹੋ ਜਾਂਦੇ, ਤੁਹਾਨੂੰ ਪਤਾ ਹੀ ਹੈ ਨਾ ਸਰਦੀਆਂ 'ਚ, ਤੇ ਠੰਡ ਵੀ ਹੈਗੀ ਹੈ। ਤੇ ਮੈਂ ਟੀ-ਸ਼ਰਟ ਇੱਥੇ ਪਾਈ ਹੋਈ ਆ। ਵੈਸੇ ਜੇ ਬੈਠ ਜਾਓ ਤਾਂ ਐਵੇਂ ਠੰਡ ਠੰਡ ਲੱਗੀ ਜਾਂਦੀ, ਕੰਮ ਕਰਦਾ ਬਿਲਕੁਲ ਨਹੀਂ ਲੱਗਦੀ। ਤੇ ਇੱਥੇ ਮੈਂ ਹੁਣ ਕੱਪੜੇ ਜਿਹੜੇ ਸੀਗੇ ਇੱਕ ਲੋਡ ਜਿਹੜੇ ਸੀ ਉਹ ਮੈਂ ਸਪਿਨਰ 'ਚ ਪਾ ਤੇ, ਦੂਸਰੇ ਮੈਂ ਕੱਢ ਲਏ ਸੀ। ਤੇ ਇਹ ਚਾਦਰਾਂ ਸੀ ਜਿਹੜੀਆਂ ਅੱਜ ਚੇਂਜ ਕੀਤੀਆਂ ਉਹ ਵੀ ਮੈਂ ਪਾ ਤੀਆਂ। ਤੇ ਨਾਲ ਹੀ ਵਾਸ਼ਿੰਗ ਮਸ਼ੀਨ ਦਾ ਕੰਬਲ ਮੈਂ ਢੱਕਦੀ ਹੁੰਦੀ, ਇਹ ਵੀ ਮੈਂ ਨਾਲ ਪਾ ਦਿੱਤਾ। ਤੇ ਹੁਣ ਮੈਂ ਸਪਿਨਰ 'ਚੋਂ ਕੱਪੜੇ ਕੱਢ ਕੇ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਸੁੱਕਣੇ ਨਾਲ ਪਾ ਦਾਂਗੀ। ਤੇ ਵਰਿਆਮ ਨੇ ਵੀ ਸਕੂਲ ਜਾਣਾ ਸੀ, ਉਹਦਾ ਵੀ ਮੈਂ ਹੁਣ ਕੇਸ ਅੱਜ ਹੀ ਨਵਾਤੇ ਕਿਉਂਕਿ ਕੱਲ੍ਹ ਉਹਦਾ ਟੈਸਟ ਹੈਗਾ ਤੇ ਉਹਨੇ ਸੰਡੇ ਨੂੰ ਟੈਸਟ ਦੇਣ ਜਾਣਾ ਸਕੂਲ 'ਚ ਚੰਡੀਗੜ੍ਹ। ਤੇ ਮੈਂ ਕਿਹਾ ਚਲੋ ਅੱਜ ਹੀ ਉਹਦੇ ਕੇਸ ਵਗੈਰਾ ਵੀ ਨਵਾਤੇ ਸੀ। ਵੈਸੇ ਕੇਸੀ ਇਸ਼ਨਾਨ ਤਾਂ ਡੇਲੀ ਕਰਦਾ, ਲੇਕਿਨ ਹੁੰਦਾ ਕਿ ਸ਼ੈਂਪੂ ਦੇ ਨਾਲ ਜਰਾ ਹੋ ਜੇ। ਤੇ ਉਹਨੂੰ ਅੱਜ ਧੁੰਦ ਜੀ ਬਹੁਤ ਹੋਈ ਪਈ ਸੀਗੀ, ਧੁੱਪ ਬਿਲਕੁਲ ਨਹੀਂ ਸੀਗੀ। ਕੱਪੜੇ ਤੇ ਮੈਂ ਲਏ ਧੋ ਤੇ ਸਬਜ਼ੀ ਮੇਰੀ ਬਣੀ ਸੀ ਤੇ ਅੱਜ ਮੈਂ ਛੋਲੇ ਵੀ ਭੇਂ ਲਏ। ਹਸਬੈਂਡ ਕਹਿ ਰਹੇ ਸੀ, ਜਦੋਂ ਮੈਂ ਸਬਜ਼ੀ ਨੂੰ ਤੜਕਾ ਲਾ ਲਿਆ, ਫਿਰ ਕਹਿੰਦੇ ਅੱਜ ਚਨੇ ਬਣਾਉਣੇ ਸੀ। ਫਿਰ ਮੈਂ ਚਨਿਆਂ ਨੂੰ ਭੇਂ ਲਿਆ ਸੀਗਾ ਤੇ ਉਹਦਾ ਵੀ ਲਸਣ ਪਿਆਜ਼ ਜਿਹੜਾ ਸੀ ਉਹ ਵੀ ਛਿੱਲ ਕੇ ਨਾਲ ਨਾਲ ਮੈਂ ਉਹ ਵੀ ਕੀਤਾ ਹੋਇਆ ਸੀਗਾ। ਮੈਂ ਕਿਹਾ ਉਹ ਵੀ ਨਾਲ ਨਾਲ ਕਰ ਲਾਂ। ਤੇ ਇੱਥੇ ਜਿਹੜਾ ਇੱਕ ਲੋਡ ਮੇਰਾ ਕੱਪੜਿਆਂ ਦਾ ਸੀ ਹੋ ਗਿਆ ਸੀ ਤੇ ਉਹਨਾਂ ਨੂੰ ਮੈਂ ਕੱਢ ਲਿਆ। ਤੇ ਵਾਈਟ ਕੱਪੜਿਆਂ ਨੂੰ ਜਿਹੜੇ ਸੀਗੇ ਮੈਂ ਸਾਰੇ ਪਹਿਲਾਂ, ਜਿਹੜੇ ਵਾਈਟ ਕੱਪੜੇ ਹੁੰਦੇ ਹਮੇਸ਼ਾ ਹੀ ਮੈਂ ਪਹਿਲਾਂ ਹੀ ਪਾਉਂਦੀ ਹੁੰਦੀ, ਗਰਮ ਪਾਣੀ ਦੇ ਵਿੱਚ ਪਾ ਕੇ ਤੇ ਫਿਰ ਧੋਂਦੀ ਹਾਂ। ਤੇ ਇੱਥੇ ਮੈਂ ਇਹ ਕਰਨ ਲੱਗ ਗਈ ਸੀਗੀ। ਤੇ ਕੰਮ ਬਹੁਤ ਹੁੰਦੇ ਹੈ ਨਾ, ਇੱਕ ਦਿਨ ਵੀ ਨਾ ਕਰੋ ਤੇ ਦੂਸਰੇ ਦਿਨ ਬਹੁਤ ਜ਼ਿਆਦਾ ਕੰਮ ਕਰਨੇ ਪੈਂਦੇ ਨੇ। ਤੇ ਇੱਥੇ ਮੈਂ ਵਿਹੜਾ ਵੀ ਹੁਣ ਮੈਂ ਧੋਣਾ ਸੀਗਾ ਤੇ ਟਾਈਮ ਇੱਥੇ ਹੁਣ ਇਸ ਟਾਈਮ 'ਤੇ ਜਦੋਂ ਮੈਂ ਸੀਗੀ ਸਾਰੀ ਡਸਟਿੰਗ ਵਗੈਰਾ ਕਰ ਲਈ ਸੀਗੀ ਤੇ ਝਾੜੂ ਹਜੇ ਲਾਉਣਾ ਮੈਂ। ਝਾੜੂ ਬਹੁਤ ਲੇਟ ਹੋ ਗਿਆ ਕਿਉਂਕਿ ਮੈਂ ਆਈ ਸੀ ਲਾਈਵ, ਲਾਈਵ ਦੇ ਚੱਕਰ ਵਿੱਚ ਅੱਜ ਕੱਲ੍ਹ ਕੰਮ ਬਹੁਤ ਲੇਟ ਹੋ ਰਹੇ ਸਾਰੀਆਂ ਭੈਣਾਂ ਦੇ। ਤੇ ਮੈਂ ਹੱਸ ਰਹੀ ਸੀ, ਮੈਂ ਕਿਹਾ ਪਤਾ ਹਾਏ ਮੈਂ ਸਵੇਰੇ ਲਾਈਵ ਆ ਗਈ, 2 ਘੰਟੇ ਮੇਰੇ ਖਰਾਬ ਹੋ ਗਏ, ਉਹਦੇ ਵਿੱਚ ਹੀ ਮੈਂ ਲੇਟ ਹੋ ਗਈ। ਤੇ ਫਿਰ ਤੁਹਾਨੂੰ ਪਤਾ ਹੀ ਹੈ ਨਾ ਕਿ ਅੱਜ ਕੱਲ੍ਹ ਨਾ ਕਿਤੇ ਫੋਨ ਹੋ ਰਿਹਾ ਕਿਸੇ ਨੂੰ, ਕਿਤੇ ਕੁਛ ਨਹੀਂ ਹੋ ਰਿਹਾ, ਬਸ ਲਾਈਵ, ਲਾਈਵ ਤੋਂ ਬਾਅਦ ਆਪਣਾ ਕੰਮ। ਕਿ ਕੱਲ੍ਹ ਵੀ ਨਹੀਂ ਵਲੋਗ ਪਿਆ ਮੇਰਾ ਤੇ ਮੈਂ ਕਿਹਾ ਚਲੋ ਅੱਜ ਵਲੋਗ ਪਾ ਲੈਂਦੇ ਨੇ। ਤੇ ਇਹ ਕੱਪੜੇ ਮੈਂ ਹੁਣ ਸਾਰੇ ਧੋ ਕੇ ਤੇ ਇਸ ਤੋਂ ਬਾਅਦ ਮੈਂ ਵਿਹੜਾ ਪਹਿਲਾਂ ਧੋਵਾਂਗੀ, ਵਿਹੜਾ ਧੋਣ ਤੋਂ ਬਾਅਦ ਫਿਰ ਮੈਂ ਪੋਚੇ ਲਗਾਵਾਂਗੀ ਤੇ ਨਾਲ ਨਾਲ ਮੈਂ ਜੋ ਵੀ ਕੰਮ ਹੋਰ ਵੀ ਹੈਗੇ ਮੇਰੇ ਉਹ ਵੀ ਸਾਫ਼ ਕਰ ਲਾਂਗੀ। ਤੇ ਅੱਜ ਦਾ ਕੰਮ ਮੈਨੂੰ ਇਹ ਵਾ ਕਿ ਮੈਂ ਸੰਡੇ, ਕੱਲ੍ਹ ਸੰਡੇ ਨੂੰ ਮੈਂ ਫਰੀ ਰਵਾਂ ਤੇ ਗੁਰਦੁਆਰਾ ਸਾਹਿਬ ਜਾਣਾ ਮੈਂ। ਤੇ ਅੱਜ ਕਾਫੀ ਦਿਨ ਹੋ ਗਏ ਮੈਂ ਸਿੰਘ ਸ਼ਹੀਦਾਂ ਗੁਰਦੁਆਰਾ ਵੀ ਨਹੀਂ ਗਈ ਤੇ ਮੈਂ ਉਹ ਸੋਚ ਰਹੀ ਸੀ ਕਿ ਮੈਂ ਸੰਡੇ ਨੂੰ ਉੱਥੇ ਵੀ ਮੱਥਾ ਟੇਕ ਕੇ ਆਵਾਂਗੀ। ਤੇ ਕੰਮ ਇਸ ਕਰਕੇ ਮੈਂ ਸਾਰੇ ਕਰ ਲਾਂ ਕਿਉਂਕਿ ਕਛਹਿਰੇ ਤੇ ਡੇਲੀ ਹੁੰਦੇ, ਉਹ ਮੈਂ ਹੱਥ ਨਾਲ ਧੋ ਲੈਂਦੀ ਹਾਂ। ਪਰ ਇਹ ਵਾ ਕਿ ਅੱਜ ਕੱਪੜੇ ਵਗੈਰਾ ਵਰਿਆਮ ਦੀਆਂ ਯੂਨੀਫਾਰਮ ਸੀਗੀਆਂ ਤੇ ਉਹ ਮੈਂ ਧੋ ਲੈਣੇ ਜੀ। ਬਾਕੀ ਹੁਣ ਮੈਂ ਸਫਾਈ ਸਾਰੀ ਕਰ ਲਈ ਸੀ ਇੱਥੇ ਤੇ ਪੋਚੇ ਵੀ ਲਾ ਲਏ ਸੀਗੇ। ਤੇ ਫਿਰ ਮੈਂ ਬਾਥਰੂਮ ਧੋ ਕੇ ਇਸ਼ਨਾਨ ਕਰਕੇ ਤੇ ਮੈਂ ਕੱਪੜੇ ਨਹੀਂ ਸੀ ਚੇਂਜ ਕੀਤੇ। ਕੱਪੜੇ ਮੈਂ ਤਾਂ ਯਾਨੀ ਕਿ ਮੈਂ ਇਹ ਟੀ-ਸ਼ਰਟ ਫੇਰ ਪਾ ਲਈ ਸੀਗੀ ਤੇ ਮੈਂ ਕਿਹਾ ਚਲੋ ਫਿਰ ਮੈਂ ਪਾਉਂਦੀ ਹਾਂ, ਰਸੋਈ ਦਾ ਵੀ ਕੰਮ ਕਰ ਲਾਂ। ਤੇ ਇੱਥੇ ਮੈਂ ਛੋਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਤੇ ਮੈਂ ਰੱਖ ਦਿੱਤੇ। ਤੇ ਨਾਲ ਹਸਬੈਂਡ ਕਹਿੰਦੇ ਚਾਹ ਬਣਾ ਲਾ। ਟਾਈਮ ਇੱਥੇ 4:30 ਦਾ ਹੋ ਗਿਆ ਸੀ। ਵਰਿਆਮ ਦੇ ਕੇਸ ਕੰਘੀ ਕਰਕੇ ਤੇ ਉਹਨੂੰ ਮੈਂ ਟਿਊਸ਼ਨ 'ਤੇ ਭੇਜਿਆ ਤੇ ਉਸ ਤੋਂ ਬਾਅਦ ਮੈਂ ਲੱਗ ਗਈ, ਇੱਕ ਮਿੰਟ ਨਹੀਂ ਅੱਜ ਮੈਂ ਬੈਠੀ। ਤੇ ਫਿਰ ਮੈਂ ਸਾਰੀ ਕਿਚਨ ਵਗੈਰਾ ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਜਿਹੜੇ ਬਰਤਨ ਸੀ ਉਹ ਮੈਂ ਚੰਗੀ ਤਰ੍ਹਾਂ ਸਾਰੇ ਸਾਫ਼ ਕੀਤੇ। ਤੇ ਮੇਰਾ ਨਾ ਉਹੀ ਨਾ ਮਨ ਇਹ ਕਹਿ ਰਹੇ ਸੀ ਥੋੜ੍ਹਾ ਰੈਸਟ ਕਰ ਲਾ, ਪਰ ਮੈਨੂੰ ਹੁੰਦਾ ਜੇ ਮੈਂ ਬਹਿ ਗਈ ਤੇ ਫਿਰ ਗਈ, ਤੇ ਮੈਨੂੰ ਹੁੰਦਾ ਇੱਕ ਨਾਲ ਹੀ ਸਾਰਾ ਕੰਮ ਕਰ ਲਾਂ। ਤੇ ਇੱਥੇ ਮੈਂ ਹੁਣ ਇਹ ਕੰਮ ਕਰਕੇ ਤੇ ਪਾਣੀ ਦਾ ਵੀ ਬਹੁਤ ਘੱਟ ਅੱਜ ਕੱਲ੍ਹ ਪੀ ਹੋ ਰਿਹਾ ਕਿ ਟਾਈਮ ਹੀ ਨਹੀਂ ਲੱਗ ਰਿਹਾ ਕੋਈ, ਮਤਲਬ ਮੈਨੂੰ ਭੁੱਲ ਹੀ ਜਾਂਦੀ ਆ ਕਿ ਰੋਟੀ ਵੀ ਅੱਜ ਮੈਂ 4 ਵਜੇ ਖਾਧੀ ਸੀਗੀ।
ਤੇ ਅੱਜ ਸਵੇਰ ਦੀ ਮੈਨੂੰ ਇਹ ਵੀ ਨਹੀਂ ਸੀਗਾ, ਮੈਂ ਸਿਰਫ ਫਰੂਟ ਤਾਂ ਲਿਆ ਸੀ, ਬਾਅਦ 'ਚ ਮੈਨੂੰ ਹੋਇਆ ਹੀ ਨਹੀਂ ਕਿ ਮੈਂ ਰੋਟੀ ਖਾਧੀ ਕਿ ਨਹੀਂ। ਬਾਅਦ 'ਚ ਮੈਨੂੰ ਕੁਛ ਜਿਵੇਂ ਐਵੇਂ ਇੱਦਾਂ ਲੱਗੇ ਵੀਕਨੈਸ ਜਿਹੀ ਹੈ। ਫਿਰ ਮੈਂ ਮਨ 'ਚ ਸੋਚਿਆ ਮੈਂ ਤਾਂ ਰੋਟੀ ਖਾਧੀ ਨਹੀਂ। ਲਓ ਜੀ, ਇੱਥੇ ਟਾਈਮ ਹੋ ਗਿਆ, ਚਾਹ ਵਗੈਰਾ ਬਣਾ ਕੇ ਦੇਤੀ, ਟਾਈਮ ਹੋ ਗਿਆ 5 ਵਜੇ ਦਾ। ਅਤੇ ਇੱਥੇ ਮੈਂ ਚਨਿਆਂ ਨੂੰ ਲਸਣ ਪਿਆਜ਼ ਸਾਰੇ ਕੱਟ ਲਏ ਸੀਗੇ ਅਤੇ ਉਹਨੂੰ ਗ੍ਰਾਇੰਡ ਕਰਕੇ ਅਤੇ ਤੇਲ ਵਿੱਚ ਪਾ ਦਿੱਤਾ ਅਤੇ ਥੋੜ੍ਹੀ ਹਿੰਗ ਪਾ ਕੇ, ਜੀਰਾ ਪਾ ਕੇ ਅਤੇ ਪਹਿਲਾਂ ਲਸਣ ਔਰ ਪਿਆਜ਼ ਇਕੱਲੇ ਨੂੰ ਭੁੰਨਾਂਗੀ। ਅਤੇ ਮੈਂ ਕਿਹਾ ਚਲੋ ਹੁਣ ਮੈਂ ਬੈਠਾਂਗੀ ਤਾਂ ਹੀ, ਜਦ ਤੱਕ ਪਹਿਲਾਂ ਮੇਰੀ ਚਨਿਆਂ ਦੀ ਸਬਜ਼ੀ ਇਹ ਵੀ ਬਣ ਹੀ ਜਾਵੇ। ਅਤੇ ਨਾਲ ਰਾਈਸ ਵੀ ਮੈਂ ਬਣਾ ਲਏ ਸੀ, ਰਾਈਸ ਮੇਰੇ ਨਾਲ ਹੀ ਬਣ ਗਏ, ਜੋ ਚਾਹ ਬਣਾਈ ਸੀ ਉਦੋਂ ਰਾਈਸ ਬਣ ਗਏ ਸੀਗੇ ਅਤੇ ਉਹ ਮੈਂ ਸ਼ੂਟ ਨਹੀਂ ਕੀਤੇ ਸੀਗੇ। ਅਤੇ ਹੁਣ ਮੈਂ ਲਸਣ ਪਿਆਜ਼ ਛਿੱਲ ਕੇ, ਜਦੋਂ ਜਿੰਨਾ ਚਿਰ ਲਸਣ ਪਿਆਜ਼ ਛਿੱਲਿਆ ਨਾ ਮੈਂ, ਉਹੀ ਮੈਂ ਬੈਠੀ ਹਾਂ ਅੱਜ, ਹੋਰ ਬਿਲਕੁਲ ਨਹੀਂ ਬੈਠੀ ਸਾਰਾ ਦਿਨ। ਅਤੇ ਇੱਥੇ ਮੈਂ ਹੁਣ ਲਸਣ ਪਿਆਜ਼ ਛਿੱਲ ਕੇ ਅਤੇ ਇਹਨੂੰ ਹੁਣ ਗ੍ਰਾਇੰਡ ਕਰ ਲਿਆ ਅਤੇ ਥੋੜ੍ਹੀ ਹਿੰਗ ਪਾਈ, ਜੀਰਾ ਪਾਇਆ ਅਤੇ ਨਾਲ ਫਿਰ ਹੁਣ ਮਸਾਲਾ ਪਾ ਤਾ। ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਕੇ ਚੰਗੀ ਤਰ੍ਹਾਂ ਭੁੰਨ ਲਾਂਗੇ ਅਸੀਂ। ਅਤੇ ਇੱਦਾਂ ਮੇਰੇ ਆਸਾਨ ਤਰੀਕੇ ਦੇ ਨਾਲ ਮੈਂ ਚਨੇ ਬਣਾਉਂਦੀ ਹਾਂ, ਕਿਉਂਕਿ ਮੈਂ ਚਨਿਆਂ ਨੂੰ, ਬਲੈਕ ਚਨਿਆਂ ਨੂੰ ਉਬਾਲਿਆ ਨਹੀਂ, ਕਿਉਂਕਿ ਦੁਪਹਿਰ ਤੋਂ ਬਾਅਦ ਹਸਬੈਂਡ ਨੇ ਦੱਸਿਆ ਕਿ ਬਲੈਕ ਚਨੇ ਬਣਾਉਣੇ ਸੀ। ਜਦ ਮੈਂ ਸਬਜ਼ੀ ਨੂੰ ਤੜਕਾ ਲਾ ਲਿਆ ਅਤੇ ਉਦੋਂ ਫਿਰ ਮੈਂ ਚਨਿਆਂ ਨੂੰ ਪਾਣੀ ਗਰਮ ਵਿੱਚ ਭਿਗੋ ਦਿੱਤਾ ਸੀ ਅਤੇ 2, 2, 2.5, 3 ਘੰਟੇ 'ਚ ਚਨੇ ਮੇਰੇ ਜਿਹੜੇ ਭਿੱਜ ਗਏ ਸੀ ਗਰਮ ਪਾਣੀ ਦੇ ਕਰਕੇ। ਅਤੇ ਇੱਥੇ ਹੁਣ ਮੈਂ, ਵੈਸੇ ਤਾਂ ਮੈਂ ਰਾਤ ਨੂੰ ਭਿਉਂ ਕੇ ਰੱਖਦੀ ਹੁੰਦੀ ਹਾਂ, ਅਤੇ ਅੱਜ ਮੈਨੂੰ ਦਿਮਾਗ 'ਚ ਹੀ ਨਹੀਂ ਆਇਆ ਕਿ ਕਾਫੀ ਦਿਨ ਹੋ ਗਏ ਸੀ ਚਨੇ ਨਹੀਂ ਸੀ ਖਾਧੇ। ਅਤੇ ਫਿਰ ਮੈਂ ਸੋਚਿਆ ਕਿ ਸ਼ੁੱਕਰਵਾਰ ਨੂੰ ਮੈਂ ਨਾ ਰਾਜਮਾਂਹ ਬਣਾਏ ਸੀ ਅਤੇ ਹੁਣ ਮੈਂ ਆਖਿਆ ਚਨੇ ਬਣਾ ਲਓ, ਫਿਰ ਇੱਦਾਂ ਹਰੀਆਂ ਸਬਜ਼ੀਆਂ ਠੀਕ ਰਹਿੰਦੀਆਂ। ਅਤੇ ਸਬਜ਼ੀਆਂ ਵੀ ਲਿਆਂਦੀਆਂ ਸੀ, ਫਿਰ ਮੈਂ ਇਸ ਕਰਕੇ ਮਿਕਸ ਸਬਜ਼ੀ ਵੀ ਬਣਾ ਲਈ ਸੀ। ਅਤੇ ਇੱਥੇ ਮੈਂ ਮਸਾਲਾ ਭੁੱਜ ਗਿਆ ਚੰਗੀ ਤਰ੍ਹਾਂ, ਵਿੱਚ ਹੀ ਮੈਂ ਅਦਰਕ ਅਤੇ ਟਮਾਟਰ ਔਰ ਹਰੀ ਮਿਰਚ ਦਾ ਪੇਸਟ ਪਾ ਕੇ ਚੰਗੀ ਤਰ੍ਹਾਂ ਭੁੰਨ ਲਿਆ ਸੀ, ਨਮਕ ਪਾ ਤਾ ਸੀ, ਹਲਦੀ ਪਾ ਤੀ ਸੀ ਔਰ ਜਿਹੜਾ ਮੈਂ ਮਸਾਲਾ ਕੁੱਟ ਕੇ ਰੱਖਿਆ ਹੋਇਆ ਕਾਲੀ ਮਿਰਚ ਮਸਾਲਾ, ਉਹ ਪਾ ਦਿੱਤਾ ਸੀ। ਅਤੇ ਥੋੜ੍ਹਾ ਜਿਹਾ ਮੈਂ ਨਾ ਪਾਓ ਭਾਜੀ ਮਸਾਲਾ ਹੈਗਾ ਸੀ, ਉਹ ਮੈਂ ਪਾ ਦਿੱਤਾ ਸੀ, ਉਹਦੇ ਨਾਲ ਥੋੜ੍ਹਾ ਸਵਾਦ ਲੱਗਣ ਲੱਗ ਜਾਂਦਾ ਨਾ, ਅਤੇ ਇਸ ਕਰਕੇ ਮੈਂ ਪਾ ਤਾ। ਵਰਿਆਮ ਨੂੰ ਥੋੜ੍ਹੇ ਟੇਸਟ ਲੱਗਦੇ, ਚਨਿਆਂ ਦਾ ਮਸਾਲਾ ਥੋੜ੍ਹਾ ਪਾ ਕੇ ਮਿਕਸ ਕਰਕੇ ਨਾ ਮੈਂ ਉਹ ਦੋਨੋਂ ਪਾ ਦਿੱਤੇ ਸੀਗੇ। ਅਤੇ ਇੱਥੇ ਨਾਲ ਨਾਲ ਮੈਂ ਸਾਰਾ ਧਨੀਆ ਵਗੈਰਾ ਜਿਹੜਾ ਛਿੱਲ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਅਤੇ ਮੈਂ ਕੱਟ ਕੇ ਰੱਖ ਲਿਆ। ਜਦੋਂ ਇਹ ਬਣ ਜਾਏਗੀ ਸਬਜ਼ੀ ਤਾਂ ਇਹ ਮੈਂ ਪਾ ਦਾਂਗੀ। ਅਤੇ ਫਿਰ ਨਾਲ ਨਾਲ ਮੈਂ ਨਾ ਕੱਪੜੇ ਵੀ ਚੇਂਜ ਕਰ ਲਏ, ਮੈਂ ਕਿਹਾ ਹੁਣ ਟੀ-ਸ਼ਰਟ ਲਾ ਦਾਂ, ਮੈਨੂੰ ਠੰਡ ਜਿਹੀ ਲੱਗਣ ਲੱਗ ਗਈ, ਕਿਉਂਕਿ ਕੱਪੜੇ ਧੋ ਕੇ ਫਿਰ ਨਾ ਇੱਦਾਂ ਲੱਗਣ ਲੱਗ ਜਾਂਦਾ ਕਿ ਅਤੇ ਥੋੜ੍ਹਾ ਜਿਹਾ ਨਿੱਘ ਜਿਹਾ ਆ ਜਾਏਗਾ, ਹੈ ਨਾ। ਇਹ ਗਰਮ ਸੂਟ ਪਾਇਆ, ਜੇ ਮੈਂ ਗਰਮ ਸੂਟ ਪਾ ਲੈਂਦੀ ਤਾਂ ਮੈਨੂੰ ਗਰਮੀ ਲੱਗਦੀ ਆ, ਜੇ ਮੈਂ ਟੀ-ਸ਼ਰਟ ਵਗੈਰਾ ਪਾ ਲਾਂ ਫਿਰ ਮੈਨੂੰ ਠੰਡ ਲੱਗਦੀ। ਪਤਾ ਨਹੀਂ ਕੀ ਹੋਇਆ ਪਿਆ ਮੇਰੇ ਸਰੀਰ ਨੂੰ ਅੱਜ ਕੱਲ੍ਹ। ਲਓ ਜੀ, ਤੜਕਾ ਮੇਰਾ ਲੱਗ ਗਿਆ ਅਤੇ ਹੁਣ ਮੈਂ ਪਾ ਦਾਂਗੀ ਚਨੇ ਅਤੇ ਨਾਲ ਹੀ ਪਾ ਦਾਂਗੀ ਪਾਣੀ। ਅਤੇ ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮੇਰੀਆਂ ਭੈਣਾਂ ਸਾਰੀਆਂ ਇੰਨਾ ਪਿਆਰ ਦੇ ਰਹੀਆਂ ਨਾ ਮੈਨੂੰ, ਬਹੁਤ ਜ਼ਿਆਦਾ ਪਿਆਰ ਦੇ ਰਹੀਆਂ ਨੇ, ਅਤੇ ਤੁਹਾਡੇ ਹੀ ਸਾਥ ਦੇ ਨਾਲ ਇੱਥੋਂ ਤੱਕ ਪਹੁੰਚੀ ਹਾਂ ਅਤੇ ਅੱਗੇ ਵੀ ਪਹੁੰਚਣਾ। ਅਤੇ ਲਓ ਜੀ, ਸਬਜ਼ੀ ਤੇ ਮੈਂ ਰੱਖ ਦਿੱਤੀ ਹੈ। ਤੇ ਹੁਣ ਜਿਹੜੀ ਸੀ ਸਬਜ਼ੀ ਪਈ ਸੀ ਦੁਪਹਿਰ ਦੀ ਇਹ ਵਾਲੀ, ਤੇ ਇਹਨੂੰ ਮੈਂ ਕਿਹਾ ਚਲੋ ਇਹ ਕੱਢ ਲੈਂਦੇ ਇੱਕ ਡੋਂਗੇ ਵਿੱਚ। ਤੇ ਹੁਣ ਭਾਂਡੇ ਜਿੰਨੇ ਵੀ ਪਏ ਸੀ, ਮੈਂ ਕਿਹਾ ਚੱਲ ਇਹਨਾਂ ਨੂੰ ਨਾਲ ਹੀ ਮਾਂਜ ਲੈਂਦੇ ਹਾਂ ਤੇ ਇਹਨਾਂ ਨੂੰ ਮਾਂਜ ਕੇ ਰੱਖ ਲੈਂਦੇ ਹਾਂ। ਉਹੀ ਮੈਨੂੰ ਬੜਾ ਹੁੰਦਾ ਕਿ ਜੇ ਮਤਲਬ ਕੰਮ ਜਿਹੜਾ ਸਾਰਾ ਜਿਹੜਾ ਪ੍ਰੋਪਰ ਹੋਣਾ ਚਾਹੀਦਾ। ਤੇ ਇਹ ਸਬਜ਼ੀ ਸੀ, ਮੈਂ ਕਿਹਾ ਜੇ ਚਲੋ ਹੁਣ ਖਾਧੀ ਗਈ ਠੀਕ ਹੈ, ਨਹੀਂ ਤਾਂ ਕੱਲ੍ਹ ਸਵੇਰੇ ਪਰੌਂਠੀਆਂ ਦੇ ਨਾਲ ਸਵੇਰੇ ਬ੍ਰੇਕਫਾਸਟ ਲੈ ਲਾਂਗੇ, ਨਹੀਂ ਤਾਂ ਫਿਰ ਮੈਂ ਇਹਦੇ ਟੋਸਟ ਬ੍ਰੈਡ 'ਚ ਬਣਾ ਲਾਂਗੇ ਸਵੇਰੇ। ਤੇ ਇਹ ਸਬਜ਼ੀ ਬਹੁਤ ਸਵਾਦ ਬਣੀ ਸੀ ਵੈਸੇ। ਹੁਣ ਕਿਉਂਕਿ ਹੁਣ ਚਨੇ ਮੈਂ ਕਹਿ ਦਿੱਤਾ, ਹੁਣ ਚਨੇ ਰਾਤ ਨੂੰ ਸ਼ਾਇਦ ਖਾਣਗੇ ਤੇ ਚਾਵਲ ਵੀ ਬਣਾ ਲਏ ਨੇ, ਆਟਾ ਮੈਂ ਗੁੰਨ ਕੇ ਰੱਖ ਲੈਣਾ, ਜੇ ਕਿਸੇ ਨੇ ਕਿਹਾ ਤਾਂ ਫੁਲਕਾ ਲਾ ਦਾਂਗੇ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਅਗਰ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਦਿਆ ਕਰੋ ਅੱਛੇ ਅੱਛੇ, ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਤੁਹਾਡੇ ਵਾਸਤੇ ਹੋਰ ਅੱਛਾ ਵਲੌਗ ਲੈ ਕੇ ਆਈਏ। ਬੜੀ ਮਿਹਨਤ ਲੱਗੀ ਹੈ ਦੀ ਹੈ ਜੀ। ਤੇ ਮੇਰੇ ਭੈਣ ਭਰਾ ਸਾਰਿਆਂ ਨੂੰ ਅੱਜ ਦਾ ਵਲੌਗ ਜਿਹੜਾ ਵੀ ਹੈ ਮੈਂ ਪਾ ਰਹੀ ਹਾਂ, ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਅੱਛਾ ਲੱਗਾ, ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।